ਪਿੰਡ ਦੇ ਵਿੱਚ ਮੁੰਡਾ ਕੁੜੀ ਨੂੰ ਲੈ ਕੇ ਹੋਇਆ ਸੀ ਫਰਾਰ। ਪਿੰਡ ਦੇ ਵਿੱਚ ਪਹਿਲਾਂ ਹੀ ਪੰਚਾਇਤ ਨੇ ਕੀਤਾ ਸੀ ਮਤਾ ਪਾਸ ਕਿ ਜੇਕਰ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਕਰਾਉਣਗੇ ਵਿਆਹ ਤਾਂ ਫਿਰ ਉਹਨਾਂ ਨੂੰ ਛੱਡ ਕੇ ਜਾਣਾ ਪਵੇਗਾ ਪਿੰਡ, ਜਿਸ ਤੋਂ ਬਾਅਦ ਗੁੰਡਾਗਰਦੀ ਦਾ ਇੱਥੇ ਨੰਗਾ ਨਾਚ ਉਦੋਂ ਵੇਖਣ ਨੂੰ ਮਿਲਿਆ ਜਦੋਂ ਲੜਕੇ ਦੇ ਘਰ ਆ ਕੇ ਭੰਨਤੋੜ ਕੀਤੀ, ਜਿਸ ਦੀਆਂ ਤਸਵੀਰਾਂ ਵੀ ਦਿਖਾਈਆਂ ਗਈਆਂ ਤੇ ਖੂਬ ਹੰਗਾਮਾ ਹੋਇਆ।
ਕੀ ਪਤਾ ਕਿਵੇਂ ਐਵੇਂ ਭੈਣ ਦੀ ਫੁੱਦੀ ਉਹਨਾਂ ਦੀ, ਕਿਵੇਂ ਆ ਗਏ ਨੇ ਸਾਰੇ ਲੱਗਦੇ ਨੇ। ਐਵੇਂ ਮਾਰ ਦਿਓ, ਤੇਰੇ ਤੇ ਪੈਣਾ ਸਾਰਾ ਸਵੇਰੇ। ਕਿਉਂ ਤੇਰੇ ਤੇ ਤੁਹਾਡੇ ਤੇ ਪੈਣਾ ਤੁਹਾਡੇ ਤੇ ਪੈਣਾ, ਸਿੱਧੀ ਜਿਹੀ ਗੱਲ ਈ।
ਤੂੰ ਤੂੰ ਫੂਲ ਲਾਇਆ, ਤੂੰ ਅਸੀਂ ਚੁੱਪ
ਤੁਸੀਂ ਬੰਦੇ ਇਕੱਲੇ ਨੇ ਐਵੇਂ ਕਿਵੇਂ ਆ ਗਏ ਹੋ?
ਅਸੀਂ ਜਦੋਂ
ਜਦੋਂ ਆਪਣਾ ਨਿਕਲਿਆ ਪੰਚਾਇਤ ਦੇ ਵਿੱਚ ਐਵੇਂ ਕਿਵੇਂ ਬੰਦੇ ਆ ਗਏ?
ਅੱਗੇ ਲੱਗ ਕੇ ਤੇ ਉਹਦੇ ਤੇ ਦਿਓ ਪਰਚਾ, ਫਿਰ ਤੁਸੀਂ ਵੀ ਲੱਗੋ ਨਾਲ ਤੁਰੋ।
ਮਾਮਲਾ ਫਿਰੋਜ਼ਪੁਰ ਦੇ ਪਿੰਡ ਨਵਾਂ ਬਾਰੇਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਨੇ ਲੜਕੀ ਪਰਿਵਾਰ ਦੇ ਉੱਤੇ ਗੁੰਡਾਗਰਦੀ ਕਰਨ ਅਤੇ ਭੰਨਤੋੜ ਕਰਨ ਦੇ ਇਲਜ਼ਾਮ ਲਗਾਏ ਨੇ। ਜਾਣਕਾਰੀ ਦਿੰਦੇ ਹੋਏ ਲੜਕੇ ਦੇ ਪਰਿਵਾਰ ਨੇ ਦੱਸਿਆ ਹੈ ਕਿ ਪਿੰਡ ਦੀ ਕੁੜੀ ਨੇ ਹੀ ਉਹਨਾਂ ਦੇ ਲੜਕੇ ਨੂੰ ਕਿਹਾ ਕਿ ਜਾਂ ਤਾਂ ਉਸ ਨੂੰ ਲੈ ਜਾਵੇ, ਨਹੀਂ ਉਹ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੀ ਸੀ, ਜਿਹਦੇ ਚੱਲਦੇ ਪਿੰਡ ਦਾ ਮੁੰਡਾ ਉਸ ਨੂੰ ਲੈ ਕੇ ਫਰਾਰ ਹੋ ਗਿਆ। ਪਰ ਉਸ ਤੋਂ ਬਾਅਦ ਉਹਨਾਂ ਦੀ ਕੁੜੀ ਲੱਭ ਕੇ ਵਾਪਿਸ ਕਰ ਦਿੱਤੀ ਗਈ ਸੀ ਅਤੇ ਪੰਚਾਇਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਅ, ਲਿਖਤੀ ਕਾਰਵਾਈ ਵੀ ਹੋਈ, ਪਰ ਹੁਣ ਉਹਨਾਂ ਦੇ ਘਰ ਦੇ ਵਿੱਚ ਆ ਕੇ ਇਹ ਹਮਲਾ ਕੀਤਾ ਗਿਆ।
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ, ਕਿੱਥੇ ਰਹਿੰਦੇ ਹੋ?
ਅਸੀਂ ਨਵੇਂ ਬਾਰੇ ਕੇ ਬਸਤੀ ਰਹਿੰਦੇ ਜੀ।
ਅੱਛਾ ਪ੍ਰੇਮ ਸਿੰਘ, ਕੀ ਗੱਲਬਾਤ ਹੋਈ ਜਿਹੜੀ?
ਸਾਡੇ ਜੀ ਪਿੰਡ 'ਚ ਕੁੜੀ ਰਹਿੰਦੀ ਸੀ ਇੰਟਰਕਾਸਟ ਦੀ ਤੇ ਸਾਡੇ ਮੁੰਡੇ ਨਾਲ ਭੱਜ ਗਈ ਸੀਗੀ।
ਹੂੰ ਹੂੰ।
ਉਹਨੇ ਮੁੰਡੇ ਨੂੰ ਪਰੇਸ਼ਾਨ ਕੀਤਾ, ਜ਼ਬਰਦਸਤੀ ਕੀਤੀ, ਮੈਂ ਜੋ ਨਾ ਗਿਆ ਮੈਨੂੰ ਲੈ ਕੇ ਤੇ ਮੈਂ ਕੁਝ ਖਾ ਕੇ ਮਰ ਜਾਂਗੀ, ਤਾਂ ਵੀ ਤੇਰਾ ਨਾਲ ਆਵਾਂਗੀ। ਇਸ ਕਰਕੇ ਸਾਡਾ ਲੜਕਾ ਮਜਬੂਰ ਹੋ ਕੇ ਉਸ ਨੂੰ ਲੈ ਗਿਆ ਸੀਗਾ ਤੇ ਅਸੀਂ ਕੁਝ ਹੀ ਦਿਨਾਂ ਬਾਅਦ ਮ- ਮਾਂ ਪਿਓ ਦੀ ਮੰਗ ਸੀ ਕਿ ਅਸੀਂ ਕੁੜੀ ਤੁਹਾਨੂੰ ਨਹੀਂ ਰਿਸ਼ਤਾ ਦੇ ਸਕਦੇ, ਤੁਸੀਂ ਸਾਨੂੰ ਕੁੜੀ ਸਾਡੀ ਵਾਪਸ ਕਰ ਦਿਓ। ਅਸੀਂ ਜੀ ਕੁਝ ਦਿਨ ਲੱਭ ਕੇ ਕੁੜੀ ਉਹਨਾਂ ਨੂੰ ਵਾਪਸ ਕਰਤੀ ਤੇ ਪੰਚਾਇਤ ਬਿਠਾ ਕੇ ਉਹਨਾਂ ਨੇ ਕਾਨੂੰਨ ਦੇ ਹਿਸਾਬ ਤੇ ਸਾਡੇ ਨਾਲ ਕੁਝ ਸ਼ਰਤਾਂ ਰੱਖੀਆਂ ਕਿ ਅਗਰ ਤੁਸੀਂ ਇਸ ਪਿੰਡ 'ਚ ਰਹਿਣਾ ਚਾਹਦੇ ਹੋ ਤਾਂ ਫਿਰ ਤੁਹਾਨੂੰ ਕੁੜੀ ਛੱਡਣੀ ਪਊਗੀ ਜਾਂ ਕੁੜੀ ਫਿਰ ਰਹੂਗੀ ਤਾਂ ਥਾਂ ਦੀ ਸ਼ਰਤ ਰੱਖੀ ਗਈ ਜੀ, ਜਿਹਦੇ ਵੱਲੋਂ ਪਹਿਲ ਆਊਗੀ ਉਹ ਜੀ ਘਰ ਦੀ ਥਾਂ ਛੱਡ ਕੇ ਚਲਾ ਜਾਊਗਾ। ਅਸੀਂ ਤਾਂ ਪਹਿਲਾਂ ਹੀ ਜੀ ਘਰ ਚੋਂ ਬਾਹਰ ਰਹਿ ਰਹੇ ਸੀਗੇ, ਸਾਡੇ ਘਰ ਵਿੱਚ ਤਾਲੇ ਲੱਗੇ ਹੋਏ ਸਨ। ਪਰ ਇਸ ਜਦੋਂ ਅਸੀਂ ਘਰੇ ਆਏ, ਬੂਹਾ ਖੋਲ੍ਹਿਆ, ਇਸ ਨੂੰ ਕੌਰ ਨੇ ਸਾਡੇ ਘਰ ਵੱਲ ਵੇਖਿਆ ਤੇ ਉਸ ਗੁੰਡਿਆਂ ਨੂੰ ਇਹਨੇ ਫੋਨ ਕੀਤਾ। ਉਹ ਪਹਿਲਾਂ ਪੁਲਿਸ ਵਾਲੇ ਬਣ ਕੇ ਆਏ, ਮੈਨੂੰ ਲੈ ਗਏ ਚੱਕ ਕੇ, ਮੈਨੂੰ ਕੁੱਟਮਾਰ ਕਰਕੇ ਸੁੱਟ ਗਏ। ਮੈਨੂੰ ਕਹਿੰਦੇ ਤੂੰ ਵੀਹ ਹਜ਼ਾਰ ਰੁਪਈਆ ਦੇ, ਅਸੀਂ ਮੁਲਾਜ਼ਮ ਆ, ਤੇਰਾ ਰਾਜੀਨਾਮਾ ਕਰਾ ਰਹੇ ਹਾਂ।
ਨਕਲੀ ਪੁਲਿਸ ਵਾਲੇ ਬਣ ਕੇ?
ਨਕਲੀ ਪੁਲਿਸ ਵਾਲੇ ਬਣ ਕੇ ਆਏ ਤੇ ਮੈਨੂੰ ਲੈ ਕੇ ਕੁੱਟਮਾਰ ਕਰਕੇ ਛੱਡ ਗਏ। ਤੇ ਜਿਵੇਂ ਹੀ ਮੈਂ ਦਸ ਪੰਦਰਾਂ ਮਿੰਟਾਂ ਬਾਅਦ ਘਰੇ ਪਹੁੰਚਿਆ ਤੇ ਮੰਜਿਆਂ ਤੇ ਸੌਣ ਲੱਗੇ ਤੇ ਉਹਨਾਂ ਨੇ ਗੁੰਡਾਗਰਦੀ ਕਰਤੀ ਤੇ ਨੂਪ ਕੌਰ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਛੱਡਣਾ ਨਹੀਂ। ਤੇ ਇਸ ਕਰਕੇ ਮੈਂ ਇਨਸਾਫ ਚਾਹਣਾ
ਉਹਨਾਂ ਹਮਲਾ ਕੀਤਾ ਤੇ ਸਾਡੇ ਘਰੇ ਸਮਾਨ ਸੁੱਟਿਆ। ਉਹਨਾਂ ਦੇ ਬੂਹੇ ਪਹਿਲਾਂ ਤੋੜੇ, ਫਲੈਸ਼ ਮੇਰੇ ਬਾਥਰੂਮ ਉੱਤੇ ਚੜ੍ਹ ਕੇ ਮੇਰੇ ਘਰੇ ਮੰਜੇ ਸੁੱਟੇ, ਇੱਟਾਂ ਵੀ ਸੁੱਟਦੇ ਰਹੇ।
ਹਾਂ ਹਾਂ
ਮੇਰੇ ਬੱਚੇ ਸ਼ੁਕਰ ਇੱਥੇ ਬਚ ਗਏ ਨੇ, ਮੈਂ ਮੰਜੇ ਇੱਥੇ ਕੋਲੇ ਡਾਈ ਬੈਠੀ ਸੀ।
ਕਿੰਨੇ ਕੁ ਜਣੇ ਅੰਦਰ ਘਰ ਦੇ ਦਾਖਲ ਹੋ ਗਏ?
ਇਹ ਘਰ ਦੇ ਪਤਾ ਨਹੀਂ ਕਿੰਨੇ ਜਣੇ ਹੈਗੇ ਸੀ, ਪਰ ਵਾਹਵਾ ਜਣੇ ਸੀ।
ਸਾਰੇ ਤੋਂ ਇੱਥੇ ਹਥਿਆਰ ਸੀਗੇ ਫੜੇ?
ਹਾਂਜੀ, ਕਿਸੇ ਦੇ ਹੱਥੇ ਕਾਪੇ ਸੀ, ਕਿਸੇ ਦੇ ਹੱਥੇ ਇੱਟਾਂ ਸੀ, ਕਿਸੇ ਦੇ ਕੁਛ ਸੀ।
ਅੱਛਾ, ਕਿ ਮੰਜੇ ਇੱਧਰ ਕੋਲ ਤੁਹਾਡੇ ਘਰ ਸੁੱਟੇ?
ਹਾਂ, ਮੰਜੇ ਇੱਧਰ ਸੁੱਟ ਦਿੱਤੇ ਨੇ ਮੇਰੇ ਘਰੇ।
ਗੁਆਂਢੀਆਂ ਦੇ ਨੇ ਮੰਜੇ ਸਾਰੇ?
ਆ ਜੇ ਮੰਜੇ ਪਏ ਨੇ ਤੇ ਇੱਟਾਂ ਵੀ ਸੁੱਟੀਆਂ ਨੇ।
ਇੱਟਾਂ ਵੀ ਇੱਧਰ ਚਲਾਉਂਦੇ ਨੇ ਉਹਨਾਂ।
ਹਾਂਜੀ, ਸ਼ੁਕਰ ਇਹ ਵਿਚਾਰੇ ਨਹੀਂ ਹੈਗੇ, ਨਹੀਂ ਤੇ ਇਹਨਾਂ ਦਾ ਨੁਕਸਾਨ ਬਹੁਤ ਹੋਣਾ ਸੀ।
ਹਾਂ ਹਾਂ।
ਇਹਨਾਂ ਦੀ ਬਚਤ ਹੋ ਗਈ ਹੈ।
ਠੀਕ, ਹੁਣ ਗੁੰਡਾਗਰਦੀ ਕੋਈ ਨੱਥ ਵੀ ਪੈਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਹਾਂਜੀ, ਇਨਸਾਫ਼ ਉਹਨਾਂ ਨੂੰ ਮਿਲਣਾ ਚਾਹੀਦਾ।
ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਉੱਥੇ ਮੀਡੀਆ ਪਹੁੰਚੀ ਤੇ ਫਿਰ ਪੁਲਿਸ ਨਾਲ ਗੱਲਬਾਤ ਦੌਰਾਨ ਚੌਂਕੀ ਇੰਚਾਰਜ ਸੁਖਬੀਰ ਸਿੰਘ ਨੇ ਕਿਹਾ ਕਿ ਮੌਕੇ ਤੇ ਪਹੁੰਚੇ ਹਾਂ, ਜਿੱਥੇ ਭੰਨਤੋੜ ਕੀਤੀ ਗਈ ਹੈ ਤੇ ਇਸ ਦੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ ਦਸ ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ।
ਹਾਂਜੀ
ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਹਾਂਜੀ ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ ਵਿੱਚ।
ਮੈਂ ਕਿਹਾ ਜੀ ਦੇਖਦੇ ਪਏ ਸਾਰਾ ਕੁਝ ਕਰਦੇ ਆ, ਕੋਈ ਨਹੀਂ, ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ।
ਖੈਰ ਦੱਸ ਦਈਏ ਕਿ ਹੁਣ ਪਿੰਡ-ਪਿੰਡ ਦੇ ਵਿੱਚ ਇਹ ਮਤੇ ਪਾਸ ਕੀਤੇ ਜਾ ਰਹੇ ਨੇ ਕਿ ਜੇਕਰ ਕੋਈ ਵੀ ਮੁੰਡਾ ਕੁੜੀ ਪਿੰਡ ਦੇ ਵਿੱਚ ਆਪਸ ਦੇ ਵਿੱਚ ਵਿਆਹ ਕਰਵਾਉਣਗੇ ਤਾਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।